ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਦੋਸਤੋ, ਅਸੀਂ ਤੁਹਾਡੇ ਨਾਲ ਲਾ ਆਫ ਅਟਰੈਕਸ਼ਨ ਮੈਨੀਫੈਸਟੇਸ਼ਨ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਵਿਧੀਆਂ ਸਾਂਝੀਆਂ ਫੇਸਬੁੱਕ ਤੇ ਕਰ ਚੁੱਕੇ ਹਾਂ ਤੇ ਅਗਾਂਹ ਵੀ ਅਸੀਂ ਕਰਦੇ ਰਵਾਂਗੇ। ਮਨ ਨੂੰ ਰੀਪ੍ਰੋਗਰਾਮ ਕਿਵੇਂ ਕਰਨਾ ਹੈ, ਆਪਣੇ ਮਨ ਦੀ ਅਵਸਥਾ ਨੂੰ ਸਮਝਣਾ ਕਿਵੇਂ ਕਿਵੇਂ ਹੈ, ਨੈਗੇਟਿਵਿਟੀ ਤੋਂ ਕਿਵੇਂ ਦੂਰ ਜਾਣਾ ਹੈ। ਸੋ ਅਸੀਂ ਸਾਡੇ ਹਰ ਇੱਕ ਮਨੁੱਖ ਦੀ ਇੱਕ ਮਨੋਂ ਆਸ ਹੁੰਦੀ ਹੈ, ਇੱਕ ਤਮੰਨਾ ਹੁੰਦੀ ਹੈ ਕਿ ਉਹ ਆਪਣੇ ਹਰ ਸਾਰੇ ਸੁਪਨਿਆਂ ਨੂੰ ਪੂਰਾ ਕਰ ਸਕੇ, ਪਰ ਕਿਸੇ ਕਾਰਨ ਵਾਸ ਗਿਆਨ ਨਾ ਹੋਣ ਕਰਕੇ, ਮਨ ਦੀ ਸਮਝ ਨਾ ਹੋਣ ਕਰਕੇ ਸਾਡੇ ਬਹੁਤੇ ਸੁਪਨੇ ਧਰੇ ਧਰਾਏ ਰਹਿ ਜਾਂਦੇ ਨੇ। ਅਸੀਂ ਜੀਵਨ ਦੇ ਵਿੱਚ ਸੰਘਰਸ਼ ਦੇ ਵਿੱਚ ਰਹਿੰਦੇ ਹਾਂ, ਡਰ ਦੇ ਵਿੱਚ ਰਹਿੰਦੇ ਹਾਂ, ਚਿੰਤਾ ਦੇ ਵਿੱਚ ਰਹਿੰਦੇ ਹਾਂ, ਜਿਸ ਦੀ ਵਜ੍ਹਾ ਦੇ ਕਰਕੇ ਅਸੀਂ ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਪਾਉਂਦੇ। ਜ਼ਿੰਦਗੀ ਦੇ ਵਿੱਚ ਸੰਘਰਸ਼ ਤੋਂ ਬਗੈਰ ਅਸੀਂ ਕੁਝ ਵੀ ਪ੍ਰਾਪਤ ਨਹੀਂ ਕਰ ਪਾਉਂਦੇ। ਸੋ ਅੱਜ ਜੋ ਅਸੀਂ ਤੁਹਾਨੂੰ ਵਿਧੀ ਦੱਸਣ ਲੱਗੇ ਹਾਂ, ਜੋ ਸਭ ਤੋਂ ਮਜ਼ਬੂਤ ਵਿਧੀ ਦੱਸੀ ਗਈ ਹੈ ਲਾ ਆਫ ਅਟਰੈਕਸ਼ਨ ਜਾਂ ਮੈਨੀਫੈਸਟੇਸ਼ਨ ਦੇ ਨਾਲ ਸੰਬੰਧਿਤ, ਉਹ ਹੈ ਜੀ ਸ਼ੁਕਰਾਨਾ। ਸ਼ੁਕਰਾਨਾ ਸਾਰੇ ਧਰਮਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਮੰਨਿਆ ਜਾਂਦਾ ਹੈ। ਜੋ ਇਨਸਾਨ ਸ਼ੁਕਰਾਨਾ ਕਰਦਾ ਹੈ, ਕਹਿੰਦੇ ਪ੍ਰਮਾਤਮਾ ਉਸ ਦੀ ਨੇੜੇ ਹੋ ਕੇ ਸੁਣਦਾ ਹੈ। ਸੋ ਅਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰੀਏ। ਸ਼ੁਕਰਾਨਾ ਵੀ ਅਸੀਂ ਦੋ ਤਰ੍ਹਾਂ ਦਾ ਕਰਨਾ ਹੈ। ਮੈਨੀਫੈਸਟੇਸ਼ਨ ਦੀ ਇਸ ਵਿਧੀ ਦੇ ਦੌਰਾਨ ਤੁਸੀਂ ਆਪਣੇ ਹਰ ਇੱਕ ਸੁਪਨੇ ਨੂੰ ਪੂਰਾ ਕਰ ਸਕਦੇ ਹੋ ਸ਼ੁਕਰਾਨੇ ਦੇ ਰਾਹੀਂ। ਤੁਸੀਂ ਹਰ ਰੋਜ਼ ਸਵੇਰੇ ਉੱਠਦੇ ਸਾਰ ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਸ਼ੁਕਰਾਨਾ ਕਰੋ ਜੋ ਹੁਣ ਤੱਕ ਤੁਹਾਡੇ ਕੋਲੇ ਹੈਗੀਆਂ ਹਨ। ਉਹਨਾਂ ਦੀ ਗਿਣਤੀ ਕਰੋ, ਉਹਨਾਂ ਨੂੰ ਲਿਖੋ। ਜੇਕਰ ਤੁਹਾਡੇ ਕੋਲ ਚੰਗੀ ਸਿਹਤ ਹੈ, ਚੰਗੀ ਸਿਹਤ ਲਈ ਸ਼ੁਕਰਾਨਾ ਕਰੋ। ਜੇ ਤੁਹਾਡੇ ਕੋਲ ਚੰਗੇ ਹੱਥ ਪੈਰ ਹਨ, ਤੁਹਾਡੇ ਕੰਮ ਕਰ ਰਹੇ, ਸਰੀਰ ਤੁਹਾਡਾ ਕੰਮ ਕਰ ਰਿਹਾ, ਸ਼ੁਕਰਾਨਾ ਕਰੋ। ਤੁਹਾਡੇ ਸਿਰ ਤੇ ਛੱਤ ਹੈ, ਸ਼ੁਕਰਾਨਾ ਕਰੋ। ਤੁਹਾਨੂੰ ਰਿਜ਼ਕ ਮਿਲ ਰਿਹਾ ਹੈ, ਸ਼ੁਕਰਾਨਾ ਕਰੋ। ਜੇਕਰ ਤੁਸੀਂ ਸ਼ੁਕਰਾਨਾ ਕਰਦੇ ਹੋ ਤਾਂ ਆਟੋਮੈਟਿਕਲੀ ਤੁਹਾਡੇ ਜੀਵਨ ਦੇ ਵਿੱਚ ਗਰੋਥ ਗਰੋਥ ਹੋਣੀ ਸ਼ੁਰੂ ਹੋ ਜਾਂਦੀ, ਤੁਹਾਡੇ ਜੀਵਨ ਦੇ ਵਿੱਚ ਤਰੱਕੀ ਆਉਣੀ ਸ਼ੁਰੂ ਹੋ ਜਾਂਦੀ ਹੈ। ਕਾਰਨ ਕੀ ਹੈ, ਅਸੀਂ ਜ਼ਿੰਦਗੀ 'ਚ ਤਰੱਕੀ ਕਿਉਂ ਨਹੀਂ ਕਰ ਪਾਉਂਦੇ? ਸਾਨੂੰ ਜੇਕਰ ਹਜ਼ਾਰ ਚੰਗੀਆਂ ਚੀਜ਼ਾਂ ਮਿਲੀਆਂ ਤੇ ਇੱਕ ਮਾੜੀ ਮਿਲ ਗਈ ਹੈ, ਅਸੀਂ ਸ਼ਿਕਵਾ ਕਰਨਾ ਸ਼ੁਰੂ ਕਰ ਦਿੰਦੇ ਹਾਂ, ਅਸੀਂ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਅਸੀਂ ਨਿੱਕੀ ਨਿੱਕੀ ਗੱਲ ਦਾ ਸ਼ਿਕਵਾ ਸ਼ਿਕਵਾ ਕਰਦੇ ਹਾਂ, ਮੇਰੀ ਕਿਸਮਤ ਮਾੜੀ ਹੈ, ਮੇਰੇ ਨਾਲ ਮਾੜਾ ਹੁੰਦਾ ਹੈ, ਮੇਰੇ ਨਾਲ ਹੀ ਇੰਝ ਕਿਉਂ ਹੁੰਦਾ ਹੈ, ਮੇਰਾ ਫਲਾਨਾ ਦੁਸ਼ਮਣ ਹੈ। ਅਸੀਂ ਚੁਗਲੀ ਨਿੰਦਿਆ ਤੇ ਬਹੁਤ ਜ਼ੋਰ ਦਿੰਦੇ ਹਾਂ। ਚੁਗਲੀ ਨਿੰਦਿਆ ਤੋਂ ਪਰਹੇਜ਼ ਕਰੋ, ਸਾੜੇ ਤੋਂ ਪਰਹੇਜ਼ ਕਰੋ, ਸ਼ੁਕਰਾਨਾ ਕਰਦੇ ਰਹੋ। ਜੇਕਰ ਜਿੰਨੇ ਮਰਜ਼ੀ ਮਾੜੇ ਹਾਲਾਤ ਹੋਣ ਜੀਵਨ ਦੇ, ਤੁਸੀਂ ਸ਼ੁਕਰਾਨਾ ਕਰਦੇ ਰਹੋ, ਤੁਹਾਡੇ ਜੀਵਨ ਦੇ ਵਿੱਚ ਖੇੜਾ ਆਵੇਗਾ, ਹਾਸਾ ਆਵੇਗਾ, ਖੁਸ਼ੀ ਆਵੇਗੀ। ਜਿਸ ਦਿਨ ਤੁਸੀਂ ਸ਼ੁਕਰਾਨਾ ਕਰਨਾ ਛੱਡ ਦਿੰਦੇ ਹੋ, ਉਸ ਦਿਨ ਤੁਸੀਂ ਉਸ ਪਰਮਾਤਮਾ ਤੋਂ, ਉਸਦੀ ਦਾਤਾਂ ਤੋਂ ਬੇਮੁਖ ਹੋ ਜਾਂਦੇ ਹੋ। ਪਰਮਾਤਮਾ ਸਭ ਨੂੰ ਦੇਣ ਦੇ ਲਈ ਬੈਠਾ ਹੈ, ਉਹ ਜੁਗਾ ਜੁਗਾ ਤੋਂ ਦਿੰਦਾ ਆ ਰਿਹਾ ਹੈ, ਉਹ ਕਦੇ ਦਿੰਦਾ ਥੱਕਦਾ ਨਹੀਂ, ਪਰ ਅਸੀਂ ਲੈਂਦੇ ਥੱਕ ਜਾਂਦੇ ਹਾਂ। ਸਾਡੇ ਗੁਰੂ ਸਾਹਿਬ ਵੀ ਕਹਿੰਦੇ ਆ ਵੀ ਉਹਦੇ ਸ਼ੁਕਰਾਨੇ ਵਿੱਚ ਰਹਿੰਦੇ, ਉਹਦੀ ਰਜ਼ਾ ਵਿੱਚ ਰਹਿੰਦਿਆਂ ਹੋਏ ਸ਼ੁਕਰਾਨਾ ਕਰਨਾ ਸਿੱਖ ਲਓਗੇ ਤਾਂ ਤੁਹਾਡੇ ਜੀਵਨ ਦੇ ਵਿੱਚ ਖੇੜਾ ਆਵੇਗਾ, ਖੁਸ਼ੀਆਂ ਆਵਣਗੀਆਂ। ਜੇ ਤੁਹਾਡੇ ਕੋਲ ਇੱਕ ਰੁਪਈਆ ਹੈ ਤੇ ਇੱਕ ਰੁਪਈਏ ਦੇ ਲਈ ਤੁਸੀਂ ਸ਼ੁਕਰਾਨਾ ਕਰਦੇ ਹੋ, ਤੁਹਾਡੇ ਕੋਲ ਹਜ਼ਾਰ ਰੁਪਈਆ ਜ਼ਰੂਰ ਆਵੇਗਾ। ਤੁਹਾਡੇ ਕੋਲ ਚੰਗੀ ਸਿਹਤ ਹੈ, ਉਹਦੇ ਲਈ ਸ਼ੁਕਰਾਨਾ ਕਰਦੇ ਹੋ, ਤੁਹਾਡੇ ਪਰਿਵਾਰ ਦੇ ਵਿੱਚ ਖੇੜਾ ਆ ਜਾਵੇਗਾ। ਸ਼ੁਕਰਾਨਾ ਕਰਨਾ ਕਦੇ ਵੀ ਨਾ ਭੁੱਲੋ। ਆਪਣੇ ਜੀਵਨ ਨੂੰ ਆਪਣੀ ਆਪਣੇ ਜੀਵਨ ਨੂੰ ਸ਼ੁਕਰਾਨੇ ਦੇ ਲਈ ਸਮਰਪਿਤ ਕਰ ਦੇਵੋ। ਇੱਕ ਤਾਂ ਸ਼ੁਕਰਾਨਾ ਤੁਸੀਂ ਉਹ ਕਰਨਾ ਹੈ ਜੋ ਤੁਹਾਡੇ ਕੋਲੇ ਹੈ। ਹੁਣ ਦੂਸਰਾ ਸ਼ੁਕਰਾਨਾ ਤੁਸੀਂ ਉਹ ਕਰਨਾ ਹੈ ਜੋ ਤੁਹਾਡੇ ਕੋਲੇ ਨਹੀਂ ਹੈ। ਜੇਕਰ ਤੁਹਾਡੇ ਕੋਲ ਜਿਹੜੀ ਚੀਜ਼ ਨਹੀਂ ਹੈ, ਉਸ ਨੂੰ ਇਸ ਤਰੀਕੇ ਨਾਲ ਅਰਦਾਸ ਕਰੋ ਜਿਵੇਂ ਤੁਹਾਡੇ ਕੋਲ ਪਹਿਲਾਂ ਤੋਂ ਹੋਵੇ ਤੇ ਉਸ ਦਾ ਸ਼ੁਕਰਾਨਾ ਕਰੋ। ਕਿਵੇਂ ਸ਼ੁਕਰਾਨਾ ਕਰਨਾ ਹੈ? ਮੇਰੀ ਕਿਸਮਤ ਬਹੁਤ ਚੰਗੀ ਹੈ, ਮੇਰੇ ਕੋਲੇ ਮੇਰੀ ਮਨਪਸੰਦ ਗੱਡੀ ਹੈ, ਮੇਰੇ ਕੋਲ ਚੰਗਾ ਕਾਰੋਬਾਰ ਹੈ, ਮੇਰੇ ਕੋਲ ਮੇਰੇ ਕੋਲ ਆਰਥਿਕ ਆਜ਼ਾਦੀ ਹੈ, ਮੇਰੇ ਕੋਲ ਖੁੱਲ੍ਹਾ ਪੈਸਾ ਹੈ, ਮੈਂ ਸਾਰੇ ਬਿੱਲ ਭਰਨ ਦੇ ਕਾਬਲ ਹਾਂ, ਮੇਰੀ ਸਿਹਤ ਚੰਗੀ ਹੈ। ਇਸ ਤਰ੍ਹਾਂ ਤੁਸੀਂ ਸ਼ੁਕਰਾਨਾ ਕਰਦੇ ਜਾਓ, ਤੁਹਾਡੇ ਜੀਵਨ ਦੇ ਵਿੱਚ ਉਹ ਚੀਜ਼ਾਂ ਆਉਂਦੀਆਂ ਜਾਣਗੀਆਂ। ਸਾਰੀਆਂ ਗੱਲਾਂ ਦਾ ਸ਼ੁਕਰਾਨਾ ਇਸ ਤਰ੍ਹਾਂ ਕਰਨਾ ਹੈ: ਮੇਰੇ ਕੋਲ ਸਿਹਤ ਹੈ, ਚੰਗਾ ਕਾਰੋਬਾਰ ਹੈ, ਖੁੱਲ੍ਹਾ ਪੈਸਾ ਹੈ, ਆਰਥਿਕ ਆਜ਼ਾਦੀ ਹੈ, ਚ ਸਿਰ 'ਤੇ ਛੱਤ ਹੈ, ਘਰ ਹੈ, ਰੋਟੀ ਹੈ, ਕੱਪੜਾ ਹੈ, ਹਰ ਚੀਜ਼ ਲਈ। ਫਿਰ ਅਖੀਰ 'ਤੇ ਕਹਿਣਾ, ਪਰਮਾਤਮਾ ਤੇਰਾ ਸ਼ੁਕਰ ਹੈ, ਤੂੰ ਮੈਨੂੰ ਇਹ ਸਭ ਕੁਝ ਦਿੱਤਾ। ਇਹ ਉਹਨਾਂ ਚੀਜ਼ਾਂ ਲਈ ਸ਼ੁਕਰਾਨਾ ਕਰਨਾ ਜੋ ਤੁਹਾਡੇ ਕੋਲ ਨਹੀਂ ਹਨ। ਇਸ ਤਰ੍ਹਾਂ ਸ਼ੁਕਰਾਨਾ ਕਰਨਾ ਜਿਵੇਂ ਤੁਹਾਡੇ ਕੋਲੇ ਪਹਿਲਾਂ ਤੋਂ ਤੁਹਾਨੂੰ ਮਿਲ ਗਈਆਂ ਹੋਣ। ਇਸੇ ਤਰ੍ਹਾਂ ਹੀ ਤੁਸੀਂ ਅਰਦਾਸ ਕਰੋ। ਅਰਦਾਸ ਕਰਦਿਆਂ ਗੁਰੂ ਸਾਹਿਬ ਦੇ ਅੱਗੇ, ਭਗਵਾਨ ਦੇ ਅੱਗੇ, ਈਸ਼ਵਰ ਦੇ ਅੱਗੇ ਇਸ ਤਰ੍ਹਾਂ ਬੈਠੋ ਜਿਵੇਂ ਤੁਹਾਡੀ ਅਰਦਾਸ ਈਸ਼ਵਰ ਨੇ ਸੁਣ ਲਈ ਹੋਵੇ ਤੇ ਤੁਰੰਤ ਹੀ ਉਸ ਦਾ ਸ਼ੁਕਰਾਨਾ ਕਰ ਦਿਓ। ਫਿਰ ਤੁਸੀਂ ਦੇਖਣਾ ਤੁਹਾਡੇ ਜੀਵਨ 'ਚ ਕਿਵੇਂ ਚਮਤਕਾਰ ਹੋਣਗੇ। ਇਸ ਕਰਕੇ ਤੁਸੀਂ ਆਪਣੇ ਜੀਵਨ ਦੇ ਵਿੱਚ ਸ਼ੁਕਰਾਨੇ ਨੂੰ ਪਹਿਲ ਦਿਓ, ਤੁਹਾਡਾ ਜੀਵਨ ਆਪੇ ਖੇੜਿਆਂ ਤੇ ਖੁਸ਼ੀਆਂ ਨਾਲ ਭਰ ਜਾਵੇਗਾ। ਤੁਹਾਡੇ ਜੀਵਨ ਦੇ ਵਿੱਚ ਆਪੇ ਹਾਸੇ ਖੇੜੇ ਆਉਣੇ ਸ਼ੁਰੂ ਹੋ ਜਾਣਗੇ, ਤੁਹਾਡਾ ਜੀਵਨ ਆਪੇ ਤਰੱਕੀ ਕਰੇਗਾ। ਸੋ ਤੁਸੀਂ ਆਪਣਾ ਕਰਮ ਕਰਦੇ ਆ, ਮਿਹਨਤ ਕਰਦੇ ਆ, ਹਰ ਤਰ੍ਹਾਂ ਹਰ ਵਕਤ ਸ਼ੁਕਰਾਨੇ ਵਿੱਚ ਰਹਿੰਦੇ ਹੋ ਤਾਂ ਤੁਹਾਡਾ ਜੀਵਨ ਆਪਣੇ ਆਪ ਫਲੇਗਾ, ਤੁਹਾਨੂੰ ਆਪਣੇ ਆਪ ਤਰੱਕੀ ਦੇਵੇਗੀ। ਕਰਮ ਕਰਦੇ ਆ, ਮਿਹਨਤ ਕਰਦੇ ਆ, ਸ਼ੁਕਰਾਨਾ ਕਦੇ ਵੀ ਨਾ ਛੱਡੋ, ਤੁਹਾਨੂੰ ਕੋਈ ਵੀ ਨਹੀਂ ਹਰਾ ਸਕਦਾ, ਤੁਹਾਨੂੰ ਕੋਈ ਵੀ ਨਹੀਂ ਡੋਬ ਸਕਦਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।